ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ।
ਹਲਕਾ Fathegarh churian ਦੇ ਪਿੰਡ ਬਾਲੇਵਾਲ, ਪਿੰਡ ਛੋਟਾ ਦਾਬਵਾਲ ਅਤੇ ਪਿੰਡ ਡੁੱਲਟ ਵਿੱਚ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ Fathegarh churian balbir singh pannu ਨੇ ਕੀਤੀਆਂ ਚੋਣ ਮੀਟਿੰਗਾਂ। ਇਸ ਮੌਕੇ ਪਿੰਡ ਛੋਟਾ ਦਾਬਵਾਲ ਵੱਡੀ ਗਿਣਤੀ ਵਿੱਚ ਪਰਿਵਾਰ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਪਿੰਡ ਮਿਰਜ਼ਾ ਜਾਨ ਤੋਂ ਸਾਬਕਾ ਮੈਂਬਰ ਪੰਚਾਇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ। ਇਸ ਮੌਕੇ ਆਪਣੇ ਭਾਸ਼ਣ ਵਿੱਚ ਬੋਲਦੇ ਹੋਏ ਚੇਅਰਮੈਨ balbir singh pannu ਨੇ ਕਿਹਾ ਕਿ ਪਿੰਡਾਂ ਦੇ ਵਿਕਾਸ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਇੱਥੇ ਹੀ ਬੋਲਦੇ ਹੋਏ ਚੇਅਰਮੈਨ ਪੰਨੂ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਲੋਕਾਂ ਕੋਲੋਂ ਵੋਟਾਂ ਵੀ ਮੰਗੀਆਂ।
ਸਿੰਘ ਬਾਜਵਾ ਹਲਕਾ Fathegarh churian ਤੋਂ ਐਮਐਲਏ ਬਣਿਆ ਸੀ, ਕਾਂਗਰਸ ਦੇ ਟਾਈਮ ਤੇ ਐਮਐਲਏ ਬਣਿਆ, ਉਹਨੂੰ ਪੰਚਾਇਤਾਂ ਦਾ ਮੰਤਰੀ ਬਣਾਇਆ। ਤੇ ਛੱਪੜਾਂ ਦੇ ਵਿੱਚ ਅਜੇ ਵੀ ਗੰਦਗੀ ਆ, ਪਿੰਡਾਂ ਦੇ ਵਿੱਚ ਸੀਵਰੇਜ ਨਹੀਂ ਪਏ, ਪਿੰਡਾਂ ਦੇ ਵਿੱਚ ਅਜੇ ਵੀ ਉਹੋ ਹੀ ਹਾਲ ਨੇ ਜਿਹੜੇ 75 ਸਾਲਾਂ ਤੋਂ ਚੱਲੇ ਆ ਰਹੇ। ਤੁਹਾਡੇ ਪਿੰਡ ਦਾ ਛੱਪੜ ਦਾ, ਸੀਵਰੇਜ ਦਾ, ਮਕਾਨਾਂ ਦਾ, ਬਾਥਰੂਮਾਂ ਦਾ, ਸੋਲਰ ਲਾਈਟਾਂ ਦਾ। ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡੇ ਪਿੰਡਾਂ 'ਚ ਸੀਸੀਟੀਵੀ ਕੈਮਰੇ ਤੱਕ ਵੀ ਲਾਵਾਂ। ਉਹ ਕੈਮਰੇ ਲਾਉਣੇ ਕਿੱਥੋਂ ਨੇ? ਤੁਹਾਡੇ ਦਿੱਤੇ ਹੋਏ ਟੈਕਸ ਦੇ ਪੈਸੇ ਤੋਂ ਲਾਉਣੇ ਨੇ। ਅੱਜ ਬਿਜਲੀ ਬੋਰਡ ਜਿਹੜਾ ਘਾਟੇ 'ਚ ਕਹਿੰਦੇ ਸੀ, ਉਹ ਬਿਜਲੀ ਬੋਰਡ ਕਰੋੜਾਂ ਰੁਪਈਆ ਆਮਦਨੀ 'ਚ ਹੋ ਗਿਆ। ਪੰਜਾਬ ਸਰਕਾਰ ਨੇ ਤੁਹਾਡੇ ਦਿੱਤੇ ਹੋਏ ਟੈਕਸ ਦੇ ਪੈਸੇ ਤੋਂ ਪ੍ਰਾਈਵੇਟ ਥਰਮਲ ਪਲਾਂਟ ਖਰੀਦੇ ਨੇ, ਜਿਹੜੇ ਬਿਜਲੀ ਬਣਾਉਂਦੇ ਪਲਾਂਟ ਨੇ ਨਾ, ਉਹ ਖਰੀਦ ਰਹੇ ਨੇ। ਹੁਣ ਪੰਜਾਬ ਸਰਕਾਰ, ਤੁਸੀਂ ਬਾਹਰ ਦੀਆਂ ਸਟੇਟਾਂ ਨੂੰ ਬਿਜਲੀ ਵੇਚ ਰਹੇ ਜੇ, ਉੱਥੋਂ ਤੁਹਾਡਾ ਜਿਹੜਾ ਮੁਹੱਲਾ ਕਲੀਨਿਕ ਲੱਗਦੀ ਹੈ, ਉੱਥੋਂ ਪੈਸਾ ਆਇਆ। ਜਿਹੜਾ ਭੈਣਾਂ ਨੂੰ 1000 ਰੁਪਈਆ ਦੇਣਾ ਹੈ ਨਾ, ਇਹ ਵੀ ਤੁਹਾਨੂੰ ਇੱਥੋਂ ਹੀ ਦੇਣ ਲੱਗੇ ਆ। ਥੋੜੇ ਸਮੇਂ ਤੱਕ ਜਿਹੜਾ ਦੇਣਾ ਹੈ, ਇਹ 1000 ਰੁਪਈਆ ਵੀ ਤੁਹਾਨੂੰ ਆਮਦਨੀ ਆਉਣੀ ਸ਼ੁਰੂ ਹੋ ਗਈ ਆ। 600 ਯੂਨਿਟ ਤੁਹਾਡਾ ਪੂਰੇ ਪਿੰਡ 'ਚ ਕੋਈ ਜਾਤ ਪਾਤ ਨਹੀਂ ਪੁੱਛੀ। ਤੁਹਾਡੇ ਪਿੰਡ ਦਾ ਰਿਪੋਰਟ ਕਾਰਡ ਹੈ ਮੇਰੇ ਕੋਲ। ਤੁਹਾਡੇ ਪਿੰਡ ਦੀ 90% ਜ਼ੀਰੋ ਬਿੱਲ ਆਉਂਦੇ ਨੇ। ਆਉਂਦੇ ਕਿ ਨਹੀਂ ਆਉਂਦੇ? ਆਉਂਦੇ ਕਿ ਨਹੀਂ ਆਉਂਦੇ? ਹੁਣ ਮੁਹੱਲਾ ਕਲੀਨਿਕ ਲੱਗਣ ਡਈ ਹੈ, ਕਿਸੇ ਨੂੰ ਦਵਾਈ ਲੈਣ ਕੇ ਏਦਾਂ ਨਹੀਂ ਕਿਹਾ ਜਾਂਦਾ ਕਿ ਤੂੰ ਸਾਨੂੰ ਵੋਟ ਨਹੀਂ ਪਾਈ, ਇੱਥੋਂ ਦਵਾਈ ਲੈ ਲੈ। ਕੱਲ੍ਹ ਨੂੰ ਥੋੜੇ ਸਮੇਂ ਤੱਕ ਭੈਣਾਂ ਦਾ 1000 ਰੁਪਈਆ ਲਾਉਣਾ, ਕਿਸੇ ਨੂੰ ਨਹੀਂ ਕਵਾਂਗੇ ਕਿ ਤੁਸੀਂ ਫਲਾਣੀ ਪਾਰਟੀ ਦੇ ਜਾਂ ਫਲਾਣੀ ਪਾਰਟੀ ਦੇ। ਜਿਹੜੀਆਂ ਸਰਪੰਚਾਂ ਦੀਆਂ ਘਰ ਦੀਆਂ, ਉਹਨਾਂ ਦਾ ਵੀ ਲਾਵਾਂਗੇ, ਭੈਣਾਂ ਦਾ 1000 ਰੁਪਈਆ ਉਹਨਾਂ ਦਾ ਵੀ ਲਾਵਾਂਗੇ। ਇਹ ਵੀ ਓਪਨ ਆ, ਮੀਡੀਆ ਵਾਲੇ ਵੀ ਵੀਡੀਓ ਬਣਾਉਂਦੇ ਹੋ ਓਪਨ। ਮੈਂ ਓਪਨ ਬਾਂਹ ਖੜ੍ਹੀ ਕਰਕੇ ਕਹਿੰਦਾ, ਕੋਈ ਮੇਰਾ ਵੈਰੀ ਦੁਸ਼ਮਣ ਵੀ, ਕੋਈ ਕਾਂਗਰਸ ਪਾਰਟੀ ਦਾ ਵੀ, ਕੋਈ ਅਕਾਲੀ ਦਲ ਪਾਰਟੀ ਦਾ ਵੀ, ਕੋਈ ਬੀਜੇਪੀ ਦਾ ਵੀ ਕਹਿ ਦੇ, ਕੋਈ ਕਹਿ ਦੇ ਕਿ ਬਲਬੀਰ ਪੰਨੂ ਨੇ ਨਜਾਇਜ਼ ਪਰਚਾ ਕਿਸੇ ਤੇ ਕਰਾਇਆ ਹੋਵੇ, ਇੱਕ ਵੀ ਕਹਿ ਦੇ, ਮੈਂ ਸਿਆਸਤ ਛੱਡ।